ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਦੌਣ ਦੇ ਯੁੱਧ ਵਿੱਚ ਗੁਰੂ ਜੀ ਨੇ ਭੀਮ ਚੰਦ ਦੀ ਭਰਪੂਰ ਸਹਾਇਤਾ ਕੀਤੀ ਸੀ ਅਤੇ ਇਸ ਵਿੱਚ ਸ਼ੱਕ ਨਹੀਂ ਕਿ ਗੁਰੂ ਜੀ ਦੀ ਸਹਾਇਤਾ ਤੋਂ ਬਿਨਾਂ ਭੀਮ ਚੰਦ ਦੀ ਜਿੱਤ ਸੰਭਵ ਨਹੀਂ ਸੀ। ਪਰ ਇਸ ਜਿੱਤ ਪਿੱਛੋਂ ਜਦੋਂ ਭੀਮ ਚੰਦ ਨੇ ਮੁਗਲ ਹਕੂਮਤ ਦੀ ਅਧੀਨਗੀ ਸਵੀਕਾਰ ਕਰਕੇ ਖਰਾਜ ਦੇਣਾ ਮੰਨ ਲਿਆ ਤਾਂ ਗੁਰੂ ਜੀ ਦਾ ਉਸ ਤੋਂ ਵਿਸ਼ਵਾਸ ਉੱਠ ਗਿਆ। ਉਹਨਾਂ ਨੇ ਆਪਣੇ ਤੌਰ ਤੇ ਫੌਜੀ ਭਰਤੀ ਅਤੇ ਸਿਖਲਾਈ ਜਾਰੀ ਰੱਖੀ ਅਤੇ ਇਸ ਗੱਲੋਂ ਪੂਰੀ ਤਰ੍ਹਾਂ ਸਪਸ਼ਟ ਹੋ ਗਏ ਕਿ ਪਹਾੜੀ ਰਾਜੇ ਗੁਲਾਮੀ ਦੀਆਂ ਜੰਜੀਰਾਂ ਨੂੰ ਪਿਆਰ ਕਰਨ ਲੱਗ ਪਏ ਸਨ, ਜਿਸ ਦਾ ਇੱਕ ਕਾਰਨ ਇਹ ਵੀ ਸੀ ਕਿ ਔਰੰਗਜ਼ੇਬ ਰਾਜਪੂਤਾਂ ਨੂੰ ਹਿੰਦੂਆਂ ਨਾਲੋਂ ਵੱਖ ਕਰਕੇ ਰੱਖਣ ਦੀ ਨੀਤੀ ਉੱਤੇ ਅਮਲ ਕਰ ਰਿਹਾ ਸੀ। ਰਾਜਪੂਤਾਂ ਨੂੰ ਘੋੜੇ ਦੀ ਸਵਾਰੀ ਕਰਨ ਜਾਂ ਪਾਲਕੀ ਵਿੱਚ ਸਫ਼ਰ ਕਰਨ ਦੀ ਕੋਈ ਮਨਾਹੀ ਨਹੀਂ ਸੀ। ਇਹ ਨਿਰਯੋਗਤਾਵਾਂ ਬ੍ਰਾਹਮਣ ਅਤੇ ਹੋਰ ਵਰਨਾਂ ਦੇ ਹਿੰਦੂਆਂ ਉੱਤੇ ਲਾਗੂ ਸਨ। ਪਹਾੜੀ ਰਾਜਿਆਂ ਨੇ ਧਾਰਮਿਕ ਜਾਂ ਆਤਮਿਕ ਆਜ਼ਾਦੀ ਜਾਂ ਨੈਤਿਕ ਕਦਰਾਂ ਕੀਮਤਾਂ ਨਾਲ ਕਦੇ ਸਰੋਕਾਰ ਰੱਖਿਆ ਹੀ ਨਹੀਂ ਸੀ। ਸ਼ਿਵਜੀ ਅਤੇ ਚੰਡੀ ਦੀ ਉਪਾਸਨਾ ਵੀ ਉਹ ਜੰਗਾਂ ਯੁੱਧਾਂ ਵਿੱਚ ਆਪਣੇ ਵਿਜੈ ਦੀ ਕਾਮਨਾ ਨਾਲ ਕਰਦੇ ਸਨ। ਗੁਰੂ ਗੋਬਿੰਦ ਸਿੰਘ ਜੀ ਨੂੰ ਇਹ ਗੱਲ ਸਪਸ਼ਟ ਹੋ ਗਈ ਸੀ ਕਿ ਕੋਮਲ ਮਨੁੱਖੀ ਕਦਰਾਂ ਕੀਮਤਾਂ ਦੀ ਰਾਖੀ ਕਰਨ ਦਾ ਕੰਮ ਉਹਨਾਂ ਇਕੱਲਿਆਂ, ਭਾਵੇਂ ਇਕੱਲੇ ਉਹ ਕਦੇ ਵੀ ਨਹੀਂ ਸਨ ਅਤੇ ਅਕਾਲ ਪੁਰਖ ਉਹਨਾਂ ਦੇ ਅੰਗ ਸੰਗ ਸੀ, ਦੇ ਹਿੱਸੇ ਵਿੱਚ ਹੀ ਆਇਆ ਸੀ। ਮੁਰਦਾ ਅਤੇ ਆਪਣੀ ਗਿਰਾਵਟ ਦੀਆਂ ਖਾਈਆਂ ਵਿੱਚ ਦੱਬੇ ਪਹਾੜੀ ਰਾਜੇ ਇਸ ਵਿੱਚ ਯੋਗਦਾਨ ਦੇਣ ਦੇ ਲਾਇਕ ਨਹੀਂ ਸਨ। ਪਰ ਭੰਗਾਣੀ ਦੇ ਯੁੱਧ ਅਤੇ ਨਾਦੌਣ ਦੇ ਯੁੱਧਾਂ ਵਿੱਚ ਹਜ਼ੂਰ ਦੀਆਂ ਜਿੱਤਾਂ ਨੇ ਸਿੱਖ ਸੰਗਤ ਦਾ ਅਕਾਲ ਪੁਰਖ ਤੇ ਭਰੋਸਾ ਹੋਰ ਦ੍ਰਿੜ ਕਰ ਦਿੱਤਾ ਸੀ। ਸਿੱਖ ਅਨੰਦਪੁਰ ਸਾਹਿਬ ਨਾਲ ਜੁੜ ਗਏ ਅਤੇ ਗੁਰੂ ਜੀ ਦੇ ਹੁਕਮ ਅਨੁਸਾਰ ਅਨੰਦਪੁਰ ਦੇ ਵਾਸੀ ਬਣਨ ਲੱਗੇ। ਉਧਰ ਮੁਗਲ ਹਕੂਮਤ ਗੁਰੂ ਜੀ ਦੀ ਇਸ ਭੂਮਿਕਾ ਤੇ ਹੋਰ ਵੀ ਚੌਂਕ ਉੱਠੀ ਸੀ। ਜਦੋਂ ਔਰੰਗਜ਼ੇਬ ਨੇ ਅਲਫ ਖਾਨ ਦੀ ਅਸਫਲਤਾ ਅਤੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਸਰਗਰਮੀਆਂ ਬਾਰੇ ਸੁਣਿਆ ਤਾਂ ਹੋਰ ਵੀ ਤੜਫ ਉੱਠਿਆ। ਨਵੰਬਰ ਸੋਲਾਂ ਸੌ ਤਰਾਨਵੇਂ ਵਿੱਚ ਉਸਨੇ ਮੁਗਲ ਅਧਿਕਾਰੀਆਂ ਨੂੰ ਤਾਕੀਦੀ ਹੁਕਮ ਭੇਜੇ ਕਿ ਗੁਰੂ ਗੋਬਿੰਦ ਸਿੰਘ ਦੀਆਂ ਸਰਗਰਮੀਆਂ ਉੱਤੇ ਅੰਕੁਸ਼ ਲਾਇਆ ਜਾਵੇ, ਅਨੰਦਪੁਰ ਸਾਹਿਬ ਵਿੱਚ ਸਿੱਖਾਂ ਨੂੰ ਇਕੱਠੇ ਨਾ ਹੋਣ ਦਿੱਤਾ ਜਾਵੇ ਅਤੇ ਜਿੰਨੀ ਛੇਤੀ ਹੋ ਸਕੇ ਸਿੱਖ ਅੰਦੋਲਨ ਖਤਮ ਕੀਤਾ ਜਾਵੇ। ਪਰ ਉਹਨਾਂ ਹੁਕਮਾਂ ਦੇ ਬਾਵਜੂਦ ਖਾਲਸੇ ਨੇ ਉਨੱਤੀ ਮਾਰਚ ਸੋਲਾਂ ਸੌ ਚੁਰਾਨਵੇਂ ਨੂੰ ਵਿਸਾਖੀ ਪੂਰੇ ਜੋਸ਼ ਖਰੋਸ਼ ਨਾਲ ਮਨਾਈ। ਜੰਗ ਵਿੱਚ ਹਜ਼ੂਰ ਦੁਆਰਾ ਨਿਭਾਈ ਭੂਮਿਕਾ ਤੋਂ ਮੀਆਂ ਖਾਨ ਚੰਗੀ ਤਰ੍ਹਾਂ ਜਾਣੂ ਸੀ। ਉਸ ਨੂੰ ਮਾਲੂਮ ਸੀ ਕਿ ਜੇ ਹਜ਼ੂਰ ਪਹਾੜੀ ਰਾਜਿਆਂ ਦੇ ਸਿਰ ਤੇ ਹੱਥ ਨਾ ਰੱਖਦੇ ਤਾਂ ਅਲਫ ਖਾਨ ਨੇ ਹਾਰ ਨਹੀਂ ਸੀ ਖਾਣੀ। ਜਦੋਂ ਜਿੱਤ ਕੇ ਵੀ ਰਾਜੇ ਝੁਕ ਗਏ ਅਤੇ ਗੁਰੂ ਜੀ ਆਪਣੀ ਥਾਂ ਡਟੇ ਰਹੇ ਤਾਂ ਉਹ ਹੋਰ ਵੀ ਕ੍ਰੋਧਵਾਨ ਹੋ ਉੱਠਿਆ। ਤਦ ਗੁਰੂ ਜੀ ਤੋਂ ਬਦਲਾ ਲੈਣ ਲਈ ਲਾਹੌਰ ਦੇ ਸੂਬੇ ਦਿਲਾਵਰ ਖਾਨ ਨੇ ਆਪਣੇ ਪੁੱਤਰ ਰੁਸਤਮ ਖਾਨ ਨੂੰ ਅਨੰਦਪੁਰ ਸਾਹਿਬ ਉੱਤੇ ਹਮਲਾ ਕਰਨ ਲਈ ਭੇਜ ਦਿੱਤਾ। ਰੁਸਤਮ ਖਾਨ ਨੇ ਰਾਤ ਦੇ ਹਨੇਰੇ ਵਿੱਚ ਸਤਲੁਜ ਦਰਿਆ ਪਾਰ ਕਰਕੇ ਗੁਰੂ ਜੀ ਉੱਤੇ ਅਚਾਨਕ ਹਮਲਾ ਕਰਨ ਦੀ ਯੋਜਨਾ ਬਣਾਈ ਸੀ, ਪਰ ਗੁਰੂ ਜੀ ਦੇ ਪਹਿਰੇਦਾਰ ਬਹੁਤ ਹੀ ਹੁਸ਼ਿਆਰ ਅਤੇ ਬਾਖਬਰ ਸਨ। ਭਾਈ ਆਲਮ ਸਿੰਘ ਨੇ ਸੁੱਤੇ ਪਏ ਗੁਰੂ ਜੀਆਂ ਨੂੰ ਜਗਾਇਆ। ਉਸੇ ਵਕਤ ਰਣਜੀਤ ਨਗਾਰੇ ਤੇ ਚੋਟ ਮਾਰ ਕੇ ਸਭ ਫੌਜਾਂ ਨੂੰ ਸਾਵਧਾਨ ਕਰ ਦਿੱਤਾ ਗਿਆ। ਗੁਰੂ ਜੀ ਨੇ ਹਨੇਰੀ ਰਾਤ ਦੀ ਕਹਿਰ ਭਰੀ ਸਰਦੀ ਵਿੱਚ ਸੂਰਬੀਰਾਂ ਨੂੰ ਚੜ੍ਹੀਆਂ ਲਾਲੀਆਂ ਅਤੇ ਛਾਏ ਜੋਸ਼ ਦਾ ਜ਼ਿਕਰ ਇਤਨੇ ਕਮਾਲ ਦਾ ਕੀਤਾ ਹੈ ਕਿ ਇੰਜ ਜਾਪਦਾ ਹੈ ਕਿ ਜਿਵੇਂ ਪਾਠਕ ਵਾਰਤਾ ਪੜ੍ਹ ਸੁਣ ਨਾ ਰਿਹਾ ਹੋਵੇ, ਸਗੋਂ ਲੜਾਈ ਦਾ ਦਰਸ਼ਕ ਹੋਵੇ। ਬਜੀ ਭੇਰ ਹੁੰਕਾਰ ਧੁੰਕੇ ਨਗਾਰੇ, ਮਹਾਵੀਰ ਬਾਨੈਤ ਬੰਕੇ ਬਕਾਰੇ। ਭਏ ਬਾਹੁ ਆਘਾਤ ਨਚੇ ਮਰਾਲੰ, ਕਿਰਪਾ ਸਿੰਧ ਕਲੀ ਗਰਜੀ ਕਰਾਲੰ। ਇਤੇ ਬੀਰ ਗੱਜੇ ਭਏ ਨਾਦ ਭਾਰੇ, ਭਜੇ ਖਾਨ ਖੂਨੀ ਬਿਨਾ ਸ਼ਸਤਰ ਝਾਰੇ। ਅਨੰਦਪੁਰ ਸਾਹਿਬ ਵਿੱਚ ਸੂਰਬੀਰਾਂ ਦੀ ਜਦੋਂ ਹਲਚਲ ਦਾ ਇਤਨਾ ਉੱਚਾ ਸ਼ੋਰ ਹੋਇਆ ਕਿ ਸਤਲੁਜ ਪਾਰ ਦਿਲਾਵਰ ਖਾਨ ਦੇ ਪੁੱਤਰ ਰੁਸਤਮ ਖਾਨ ਦਾ ਦਿਲ ਦਹਿਲ ਉੱਠਿਆ ਅਤੇ ਸ਼ਸਤਰ ਟਕਰਾਉਣ ਤੋਂ ਪਹਿਲਾਂ ਹੀ ਵਾਪਸ ਭੱਜ ਉੱਠਿਆ। ਖਾਨਜ਼ਾਦੇ ਦੀ ਇਸ ਚੜ੍ਹਾਈ ਦੀ ਤਰੀਕ ਵੱਖ-ਵੱਖ ਇਤਿਹਾਸਕਾਰਾਂ ਨੇ ਵੱਖ-ਵੱਖ ਦਿੱਤੀ ਹੈ। ਕੁਝ ਇੱਕ ਨੇ ਇਹ ਵੀ ਦੱਸਿਆ ਹੈ ਕਿ ਉਦੋਂ ਮੌਸਮ ਸਰਦੀਆਂ ਦਾ ਸੀ ਅਤੇ ਜਿਸ ਰਾਤ ਖਾਨਜ਼ਾਦੇ ਨੇ ਚੜ੍ਹਾਈ ਕੀਤੀ, ਉਸ ਰਾਤ ਮੀਂਹ ਵੀ ਜ਼ੋਰਾਂ ਨਾਲ ਪੈ ਰਿਹਾ ਸੀ। ਜਦੋਂ ਦਹਿਸ਼ਤ ਖਾ ਕੇ ਮੁਗਲ ਫੌਜਾਂ ਭੱਜੀਆਂ ਤਾਂ ਉਹਨਾਂ ਵਿੱਚ ਅਨੇਕਾਂ ਫੌਜੀ ਸਤਲੁਜ ਦੇ ਨਾਲ ਵਹਿੰਦੇ ਨਾਲੇ ਵਿੱਚ ਰੁੜ੍ਹ ਗਏ। ਬਾਅਦ ਵਿੱਚ ਸਿੱਖਾਂ ਨੇ ਉਸ ਨਾਲੇ ਦਾ ਨਾਂ ਹਮਾਇਤੀ ਨਾਲਾ ਰੱਖ ਦਿੱਤਾ। ਅਨੇਕਾਂ ਹੋਰ ਠੰਢ ਨਾਲ ਮਰ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।